ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਤੇ ਤੁਸੀਂ ਸੋਚਦੇ ਹੋਵੋਗੇ ਹਨੇਰੇ ਤਿਆਰ ਬਿਆਰ ਹੋ ਕੇ ਕਿੱਧਰ ਚੱਲੇ। ਤੇ ਅੱਜ ਮੇਰੇ ਹਸਬੈਂਡ ਦੇ ਫਰੈਂਡ ਦੀ ਹੈਗੀ ਸੀ ਮੈਰਿਜ। ਉਹਨਾਂ ਨੂੰ ਲਗਭਗ ਸਾਰੇ ਹੀ ਜਾਣਦੇ ਨੇ, ਅੰਤਰਾਸ਼ਟਰੀ ਕਬੱਡੀ ਖਿਡਾਰੀ ਨੇ ਉਹ, ਲੱਖੂ ਭੁੱਚੋ, ਬਹੁਤ ਸਾਰੇ ਵੀਰ ਜਾਣਦੇ ਹੀ ਹੋਣਗੇ। ਤੇ ਅੱਜ ਹੈਗੀ ਹੈ ਜੀ ਜਾਗੋ, ਆਪਾਂ ਚੱਲੇ ਹਾਂ ਜਾਗੋ ਤੇ।
ਜਾਗੋ।
ਬੱਚੇ ਹੋ ਗਏ ਰੈਡੀ ਆ, ਆਪਾਂ ਹੁਣ ਰੈਡੀ ਕਰਿਆ ਸੂਟ ਬੇਟੀ ਦਾ।
ਜੀ, ਮੈਂ ਹੂੰ ਜੀ, ਸਤਿ ਸ੍ਰੀ ਅਕਾਲ।
ਆਪਾਂ ਪਾਇਆ ਰੈੱਡ ਕਲਰ ਦਾ ਸੂਟ।
ਮੈਨੂੰ
ਤੇ
ਮੇਰੇ ਪੁੱਤ ਨੂੰ ਤਾਂ ਮੇਰੇ ਪੁੱਤ ਨੂੰ।
ਇੱਕ ਆਪਾਂ ਲੈ ਪੁੱਤ ਨੂੰ, ਪੁੱਤ ਨੂੰ ਵੀ ਦੇਖ ਲਓ ਭਾਈ। ਤੇ ਚਲੋ ਜੀ, ਆਪਾਂ ਚੱਲਦੇ ਆ ਵਿਆਹ ਵਾਲੇ ਘਰੇ, ਤੇ ਕਵੇਲਾ ਬਹੁਤ ਹੋ ਗਿਆ ਅੱਗੇ, ਤੇ ਉੱਥੇ ਜਾ ਕੇ ਮਿਲਦੇ ਆ ਤੇ ਤੁਹਾਡੇ ਨਾਲ ਅੱਗੇ vlog ਕੰਟੀਨਿਊ ਕਰਦੇ ਆ। ਤੇ ਆਪਾਂ ਪਸ਼ੂਆਂ ਤੋਂ ਹਟ ਕੇ ਥੋੜਾ ਜਿਹਾ vlog ਬਣਾਇਆ, ਤੇ ਪਲੀਜ਼ ਲਾਈਕ ਜ਼ਰੂਰ ਕਰਨਾ, ਕਮੈਂਟ ਜ਼ਰੂਰ ਕਰਨਾ
ਕਿਵੇਂ ਲੱਗਿਆ vlog?
Vlog ਸਾਡਾ ਕਿਵੇਂ ਲੱਗਿਆ। ਤੇ ਆਪਾਂ ਕੱਲ ਨੂੰ ਬਰਾਤ 'ਚ ਤੁਹਾਨੂੰ ਹੋਰ ਖਿਡਾਰੀਆਂ ਨੂੰ ਵੀ ਦਿਖਾਵਾਂਗੇ।
ਲਾਈਕ, ਸਬਸਕ੍ਰਾਈਬ ਜ਼ਰੂਰ ਕਰਕੇ ਦੱਸਿਆ ਕਰੋ ਜੀ।
ਜੇ ਗਏ ਤਾਂ ਆਪਾਂ। ਹਾਂਜੀ, ਸਾਡੇ ਚੈਨਲ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਮੈਂਟ ਕਰਿਓ ਜ਼ਰੂਰ, ਸ਼ੇਅਰ ਜ਼ਰੂਰ ਕਰਿਓ। ਚਲੋ ਉੱਥੇ ਜਾ ਕੇ ਮਿਲਦੇ ਆਂ।
ਬਾਏ।
ਤੇ ਫਿਰ ਆਪਾਂ ਥੋੜੀ ਜਿਹੀ ਫੁਕਰੀ ਮਾਰ ਲਈਏ। ਹਾਂਜੀ guys, I hope ਤੁਸੀਂ ਸਾਰੇ ਵਧੀਆ ਹੋਵੋਗੇ।
Bye guys. Bye YouTube. Bye YouTube family. Bye YouTube family.
ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਪਣੀ ਲੁੱਕ ਤੁਹਾਨੂੰ ਕਿੱਦਾਂ ਦੀ ਲੱਗੀ।
ਦੂਜੀ ਦੂਜੀ ਤਾਂ ਰੋਸੀ।
ਬਸ ਹੈ ਤਾਂ ਆਪਾਂ ਸਿੰਪਲ ਹੀ।
ਬਾਏ।
ਚਲੋ ਜੀ, ਉੱਥੇ ਜਾ ਕੇ ਮਿਲਦੇ ਆਂ। ਬਾਏ।
ਬਾਏ।
ਆ ਰਿਹਾ ਜੀ ਸਾਡਾ ਅੰਤਰਰਾਸ਼ਟਰੀ ਕਬੱਡੀ ਖਿਡਾਰੀ। ਦੇਖੋ ਬਾਈ ਦੇ ਨਾਮ।
ਹੋਰ ਚਾਹ ਪੀ ਲਈ ਸੀਗੀ?
ਹਾਂ, ਪੀ ਲਈ ਵੀਰੇ।
ਮਾਮੀ ਨੂੰ ਬੋਲੀ ਵਾਲੀ ਨਹੀਂ ਆਉਂਦੀ।
ਡੈਡੀ ਨੂੰ ਭੇਜਾਂਗੇ, ਡੈਡੀ ਨੂੰ। ਚੁੱਪ ਮੇਰੇ ਡੈਡੀ ਨੂੰ ਨਾ ਚੁੱਪ। ਆ ਕੀ ਕਰਦਾ?
ਨਾਨੀ ਹੀ ਲਾਲੀ।
ਕੋਈ ਵੀ ਨਹੀਂ ਅੰਦਰ। ਤੂੰ ਖਾ ਲਾ। ਨਹੀਂ ਖਾਂਦੇ।
ਅੰਦਰ ਕੁਛ ਨਹੀਂ ਜੱਗੇ।
ਅੰਦਰ ਕਦੀ ਦਾਰੂ ਆ ਪੁੱਤ।
ਇਹ ਜੱਗੇ ਬਣਾਈ ਆ ਨਾ, ਤੂੰ ਖਿਲਾਉਣਾ ਉਹ ਖਲਵਾਏਗਾ, ਛੱਡ ਦੇ। ਭਾਗਲ ਜਾ।
ਇੱਧਰ ਆ ਜਾਓ ਪੁੱਤ, ਇੱਧਰ ਆ ਜਾਓ, ਇੱਧਰ ਆ ਜਾਓ। ਦਾਰੂ ਅੰਦਰ, ਤੁਸੀਂ ਸਿਆਣੇ ਬੱਚੇ ਹੋ ਅੰਦਰ। ਇੱਧਰ ਆ ਜਾਓ।
ਮੈਂ ਤਾਂ ਗਿਆ।
ਮੈਂ ਉੱਤੇ ਚੱਕਾਂ।
ਨਹੀਂ।
ਠੀਕ ਆ।
ਤਾਂ ਚੱਕ ਲਾ। ਮੈਂ ਚੱਕਾਂ? ਨਹੀਂ ਹਿਲਾਉਣਾ।
ਆਪਾਂ ਕੁਛ ਚੀਜ਼ ਹਿੱਲਣ ਨਹੀਂ ਦਿੰਦੇ ਬਈ ਤੇਰੇ ਇੱਥੇ। ਆਉਣਾ, ਆ ਜਾਓ। ਇੱਧਰ ਹੋਏ ਪੁੱਤ ਓਏ।
ਆਈ ਬਾਬਾ ਨਾਨਕਾ, ਜਾਈ ਬਾਬਾ ਨਾਨਕਾ, ਇਹੋ
ਅਸੀਂ ਰੋਕੋ ਵਿਚਾਲੇ ਵਾਲਾ ਚੱਪਾ।
ਡਾਰ ਜਵਾਕਾਂ ਦੀ ਲੱਡੂ ਖਾਣ ਨੂੰ ਲਿਆਈ, ਡਾਰ ਜਵਾਕਾਂ ਦੀ ਲੱਡੂ ਖਾਣ ਨੂੰ ਲਿਆਈ, ਡਾਰ ਜਵਾਕਾਂ ਦੀ ਲੱਡੂ ਖਾਣ ਨੂੰ ਲਿਆਈ, ਡਾਰ ਜਵਾਕਾਂ ਦੀ।
ਤੂੰ ਇੱਧਰ ਕਰ।
ਪੂਰੀ ਊਰੀ ਊਰੀ ਨੀ ਨੱਚਦੀ ਕਾਤੋਂ ਨੀ, ਮਾਮੇ ਨੇ ਪੂਰੀ ਨੀ ਨੱਚਦੀ ਕਾਤੋਂ ਨੀ, ਮਾਮੇ ਨੇ ਪੂਰੀ। ਮਾਮਾ ਮਾਮੀ ਨੂੰ ਸਮਝਾ ਲੈ, ਤਾੜੀਆਂ ਕਰਦੀ ਆ। ਸਾਡੇ ਵਿਹੜੇ ਦੇ ਵਿੱਚ ਜਾਮਣ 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 ਤੇ ਚੜ੍ਹਦੀ ਆ। ਸਾਡੇ ਵਿਹੜੇ ਦੇ ਵਿੱਚ ਜਾਮਣ ਜਾਮਣ ਤੇ ਚੜ੍ਹਦੀ ਆ।
ਮਾਮਾ ਇਹਨੂੰ ਸਮਝਾ ਲਾ ਕੀ ਕੀ ਲੱਛਣ ਕਰਦੀ ਆ, ਮਾਮਾ ਇਹਨੂੰ ਸਮਝਾ ਲਾ ਕੀ ਕੀ ਲੱਛਣ ਕਰਦੀ ਆ। ਚੰਗੇ ਚੰਗੇ ਬਚਨ ਕਰੋ ਵੀਰ ਸੁਣਦੇ ਤਾੜੀਆਂ ਵਾਲੇ, ਚੰਗੇ ਚੰਗੇ ਬਚਨ ਕਰੋ ਵੀਰ ਸੁਣਦੇ ਤਾੜੀਆਂ ਵਾਲੇ। ਆ ਨੀ ਸਨ
ਕਬੂਤਰ ਚੀਨਾ ਨੂੰ ਦੇ ਬੈਠ ਕੇ।
ਕਾਨਾ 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 ਤੈਨੂੰ ਪੀੜ ਪਈ, ਮਰਦਾਂ ਬਣੇ ਜਨਾਨਾ ਕੀ ਤੈਨੂੰ ਪੀੜ ਪਈ, ਮਰਦਾਂ ਬਣੇ ਜਨਾਨਾ ਕੀ ਤੈਨੂੰ ਪੀੜ ਪਈ। ਗਿੱਧਾ ਗਿੱਧਾ ਕਿਉਂ ਲਾਈ ਕੁੜੀਏ, ਗਿੱਧਾ ਪਊ ਬਥੇਰਾ। ਗਿੱਧਾ ਗਿੱਧਾ ਕਿਉਂ ਲਾਈ ਕੁੜੀਏ, ਗਿੱਧਾ ਪਊ ਬਥੇਰਾ।
ਨੀ ਪਿੰਡ ਚੋਂ ਲੋਕੀ ਵੇਖਣ ਆ ਗਏ, ਭਰਿਆ ਪਿਆ ਬਨੇਰਾ। ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ। ਨੀ ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ। ਨੀ ਜੇ ਤੈਨੂੰ ਧੁੱਪ ਲੱਗਦੀ,
ਲੈ ਲੈ ਚਾਦਰਾ ਮੇਰਾ ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ ਜੇ ਤੈਨੂੰ ਧੁੱਪ ਲੱਗਦੀ।
ਜੋਗਾ ਰੱਲਾ ਕੋਲੋਂ ਕੋਲੀ ਕੋਲ ਸੁਣੀਦਾ ਠਾਣਾ। ਤੋਤਾ ਆਪਣੀ ਭਾਸ਼ਾ ਬੋਲਣ, ਮੈਂ ਨਿਆਣੀ ਕੀ ਜਾਣਾ। ਜਦ ਮੈਂ ਹੋ ਗਈ ਸਮਝਣ ਜੋਗੀ, ਉਦੋਂ ਬਦਲ ਗਿਆ ਠਾਣਾ। ਚਿੱਠੀਆਂ ਮੈਂ ਲਿਖਦੀ, ਪੜ੍ਹ ਮੁੰਡਿਆ ਅਣਜਾਣਾ। ਚਿੱਠੀਆਂ ਮੈਂ ਲਿਖਦੀ, ਪੜ੍ਹ ਮੁੰਡਿਆ ਅਣਜਾਣਾ। ਚਿੱਠੀਆਂ ਮੈਂ ਲਿਖਦੀ।
ਅਣਜਾਣਾ, ਚਿੱਠੀਆਂ ਮੈਂ ਲਿਖਦੀ।
ਹਰੇ ਹਰੇ ਕੰਨਾਂ ਉੱਤੇ ਸੱਪ ਫੂਕਾਂ ਮਾਰਦਾ, ਭੱਜੋ ਭੱਜੋ ਵੀਰੋ, ਮੇਰਾ ਬਾਪੂ ਚਾਚਾ।
ਸਹਿਣ ਨਾ ਜੋਗਾ ਲੱਕ ਮੇਰਾ ਪਤਲਾ ਜਿਹਾ, ਭਾਰ ਸਹਿਣ ਨਾ ਜੋ।
ਮੈਂ ਤਾਂ ਜੇਠ ਨੂੰ ਜੀ ਜੀ ਕਰਦੀ, ਮੈਂ ਤਾਂ ਜੇਠ ਨੂੰ ਜੀ ਜੀ ਕਰਦੀ, ਮੈਨੂੰ ਕਹਿੰਦਾ ਕਹੀਂ ਨੀ ਜੇਠਾ ਸੂਰਮਿਆ, ਫੇਰ ਕਿਸੇ ਦਿਨ ਟੱਕਰੀਂ ਵੇ ਜੇਠਾ ਸੂਰਮਿਆ, ਫੇਰ ਕਿਸੇ ਦਿਨ ਟੱਕਰੀਂ ਵੇ ਜੇਠਾ ਸੂਰਮਿਆ।
ਕੇ ਦੇਖਣ ਲੱਗੀ, ਹੋ ਕੋਠੇ ਚੜ੍ਹ ਕੇ ਦੇਖਣ ਲੱਗੀ, ਲੱਦੇ ਜਾਣ ਵਪਾਰੀ ਨਰਮ ਸਰੀਰਾਂ ਨੂੰ, ਪੈ ਗਏ ਮਾਮਲੇ ਭਾਰੀ ਨਰਮ ਸਰੀਰਾਂ ਨੂੰ, ਪੈ ਗਏ ਮਾਮਲੇ ਭਾਰੀ ਨਰਮ ਸਰੀਰਾਂ ਨੂੰ, ਪੈ ਗਏ ਮਾਮਲੇ ਭਾਰੀ ਨਰਮ ਸਰੀਰਾਂ ਨੂੰ। ਹੋ ਬਈ ਨਵਾਂ ਨਮੂਨਾ ਦੇਖੋ ਯਾਰੋ, ਸ਼ਹਿਰ ਬਠਿੰਡੇ ਜਾ ਕੇ, ਬਈ 1100 ਦੀ ਲੈਂਦੀ ਲੋਈ, ਰੱਖਦੀ ਸਗੀ ਫੁੱਲ ਪਾ ਕੇ, ਬਈ ਤੀਲੀ ਲੌਂਗ ਸੀ ਪਾਇਆ ਉਸਨੇ। ਓ ਬਈ ਤੀਲੀ ਲੌਂਗ ਸੀ ਪਾਇਆ ਉਸਨੇ, ਮੈਂ ਡਿੱਗਿਆ ਗਸ਼ ਖਾ ਕੇ, ਰੱਖ ਲਿਆ ਮਾਲਕ ਨੇ, ਸੁੱਟ ਗਈ ਸੀ ਫਟਕਾ ਕੇ ਵੀ ਰੱਖ ਲਿਆ ਮਾਲਕ ਨੇ, ਸੁੱਟ ਗਈ ਸੀ ਫਟਕਾ ਕੇ ਵੀ ਰੱਖ ਲਿਆ ਮਾਲਕ ਨੇ, ਸੁੱਟ ਗਈ ਸੀ ਫਟਕਾ ਕੇ ਵੀ ਰੱਖ ਲਿਆ ਮਾਲਕ ਨੇ।
ਕਹਿੰਦੇ ਲੱਗਦੀ ਰੌਸ਼ਨੀ ਭਾਰੀ, ਬੈਲੀਆਂ ਦਾ ਇਕੱਠ ਹੋ ਗਿਆ। ਓ ਵੀ ਬੈਲੀਆਂ ਦਾ ਇਕੱਠ ਹੋ ਗਿਆ। ਕਹਿੰਦੇ ਬੋਤਲਾਂ ਮੰਗਾ ਲਈਆਂ 40, 40 ਤੋਂ ਇੱਕ ਬਚ ਗਈ। ਉਹ 40 ਦਾ ਵਾਲਾ 40 ਬਚਣਗੀਆਂ। ਓ ਵੀ 40 ਚ ਇੱਕ ਬਚ ਗਈ। ਕਹਿੰਦੇ ਵਗਾ ਕੇ ਥੰਮ ਨਾਲ ਮਾਰੀ ਮੁਨਸ਼ੀ ਡਾਂਗ ਦਾ। ਉਹ ਮੁਨਸ਼ੀ ਡਾਂਗ ਦਾ ਡਾਂਗ ਰੱਖਦਾ ਕੋਕਿਆਂ ਵਾਲੀ, ਪਰਲੋਂ ਆ ਜਾਂਦੀ। ਹੁੰਦੀ ਨਾ ਪੁਲਿਸ ਸਰਕਾਰੀ, ਪਰਲੋਂ ਆ ਜਾਂਦੀ। ਹੁੰਦੀ ਨਾ ਪੁਲਿਸ ਸਰਕਾਰੀ, ਪਰਲੋਂ ਆ ਜਾਂਦੀ। ਜੇ ਹੁੰਦੀ ਨਾ ਪੁਲਿਸ ਸਰਕਾਰੀ, ਪਰਲੋਂ ਆ ਜਾਂਦੀ।
ਹੈਲੋ।
ਨਹੀਂ।
ਹੈਲੋ, ਹੈਲੋ, ਆਵਾਜ਼ ਕਿਉਂ ਘੱਟ ਆ ਯਾਰ?
ਲੋਕੀ ਕਹਿੰਦੇ ਮਾੜਾ ਮਾੜਾ, ਲਿਆ ਸੀ ਮਰ ਕੇ ਫੁੱਲ ਵੇ ਗੁਲਾਬ ਦਿਆ, ਆ ਜਾ ਨੀ ਵਿੱਚ ਤੜਕੇ ਫੁੱਲ ਵੇ ਗੁਲਾਬ ਦਿਆ, ਆ ਜਾ ਨੀ ਵਿੱਚ ਤੜਕੇ ਫੁੱਲ ਵੇ ਗੁਲਾਬ ਦਿਆ।
ਸੁਣ ਨੀ ਭਾਬੋ ਮਛਲੀ ਵਾਲੀਏ, ਸੁਣ ਨੀ ਭਾਬੋ ਮਛਲੀ ਵਾਲੀਏ, ਤੇਰੇ ਤੋਂ ਕੀ ਮਹਿੰਗਾ ਨੀ ਤੇਰੇ ਮੂਹਰੇ ਥਾਨ ਸੁੱਟਿਆ, ਭਾਵੇਂ ਸੁੱਥਣ ਸਮਾ ਲਾ ਭਾਵੇਂ ਲਹਿੰਗਾ ਨੀ ਤੇਰੇ ਮੂਹਰੇ ਥਾਨ ਸੁੱਟਿਆ।
ਉਹ ਅੱਕ ਦੀ ਝੜ ਵਿੱਚ ਢੱਕ ਸੁਣੀ ਦੀ, ਢੱਕ ਦੀ ਜੜ ਵਿੱਚ ਗੋਭੀ ਮੜਕ ਬਥੇਰੀ ਸੀ, ਰੰਗ ਕਾਲੇ ਨੇ ਡੋਬੀ ਮੜਕ ਬਥੇਰੀ ਸੀ, ਰੰਗ ਕਾਲੇ ਨੇ ਡੋਬੀ ਮੜਕ ਬਥੇਰੀ ਸੀ, ਰੰਗ ਕਾਲੇ ਨੇ ਡੋਬੀ ਮੜਕ ਬਥੇਰੀ ਸੀ।
ਹਾਂਜੀ, ਇੱਥੇ ਆਪਾਂ ਨੂੰ ਆਵਾਜ਼ ਕਰਨੀ ਪਈ ਬੰਦ, ਕਿਉਂਕਿ ਪੰਗਾ ਕਾਪੀਰਾਈਟ ਦਾ, ਕਿਉਂਕਿ ਡੀਜੇ ਚੱਲ ਰਹੇ ਸੀ। ਆਪਣੀ ਬੇਟੀ ਤੇ ਉਹ ਦਿਓਰ ਦੀ ਬੇਟੀ ਦੋਨੇ ਨੱਚ ਰਹੀਆਂ ਸੀ। ਤੇ ਆਹ ਵੀਰ ਨੱਚੀ ਜਾਂਦਾ ਲੱਖੂ ਤੇ ਉਹ ਸੀਰਾ ਪਿੱਥੋਂ। ਸੀਰੇ ਪਿੱਥੋਂ ਨੂੰ ਤਾਂ ਲਗਭਗ ਸਾਰੇ ਹੀ ਜਾਣਦੇ ਨੇ ਤੇ ਕਬੱਡੀ ਖਿਡਾਰੀ ਨੇ ਇਹ। ਤੇ ਉਹ ਦੂਸਰੇ ਵੀ ਸ਼ਾਇਦ ਕਬੱਡੀ ਵਾਲੇ ਹੋਣਗੇ, ਆਪਾਂ ਉਹਨਾਂ ਨੂੰ ਨਹੀਂ ਜਾਣਦੇ, ਬਸ ਬਾਈ ਸੀਰੇ ਨੂੰ ਜਾਣਦੇ ਸੀਗੇ। ਤੇ ਆਪਾਂ ਨੂੰ ਵਿਆਹ 'ਚ ਵਧੀਆ ਲੱਗਿਆ ਤੇ ਇਹਨਾਂ ਨੇ ਇਕੱਠ ਵੱਠ ਬਹੁਤ ਨਹੀਂ ਕਰਿਆ ਸੀਗਾ। ਤੇ ਕਿਉਂਕਿ ਵੀ ਹੈ ਨਾ ਵੀਰ ਦੇ ਡੈਡੀ ਦੀ ਡੈਥ ਹੋਈ ਹੈਗੀ, ਥੋੜ੍ਹਾ ਟਾਈਮ ਹੋ ਗਿਆ, ਤੇ ਤਾਂ ਕਰਕੇ ਵੀ ਹੈ ਨਾ ਥੋੜ੍ਹਾ ਜਿਹਾ ਵੀ ਮੂਡ ਆਫ ਹੋ ਜਾਂਦਾ। ਤੇ ਵਿਆਹ 'ਚ ਆਪਾਂ ਨੂੰ ਲੱਗਿਆ ਜੀ ਬਹੁਤ ਵਧੀਆ, ਮਸਾਂ ਕੰਮ ਧੰਦਾ ਕਰਕੇ ਗਏ। ਤੇ ਇੱਕ ਗੱਲ ਹੋਰ, ਜਦੋਂ ਮੈਂ ਨੱਚ ਰਹੀ ਸੀ, ਮੈਂ ਬੋਲੀਆਂ ਪਾ ਰਹੀ ਸੀ, ਮੇਰੀ ਵਿਚਾਰੀ ਦੀ ਕਿਸੇ ਨੇ ਵੀਡੀਓ ਨਹੀਂ ਬਣਾਈ। ਤੇ ਆਪਾਂ ਦੂਜਿਆਂ ਦੀ ਵੀਡੀਓ ਬਣਾ ਲਈ, ਪਰ ਆਪਣੀ ਕਿਸੇ ਨੇ ਬਣਾਈ ਨਹੀਂ। ਚਲੋ ਕੋਈ ਗੱਲ ਨਹੀਂ, ਕਿਉਂਕਿ ਬੱਚੇ ਆਖੇ ਨਹੀਂ ਨਾ ਲੱਗਦੇ, ਇਹਨਾਂ ਨੂੰ ਆਪਦੇ ਨੱਚਣ ਦਾ ਹੁੰਦਾ।
ਤੇ ਨੱਚਦੇ ਸੀ ਵੀਰ ਹੋਰੀਂ ਤੇ ਉਹ ਲੱਗਿਆ ਪਿਆ ਸੀ ਲੱਖੂ ਬਾਈ ਬੱਚਿਆਂ ਨਾਲ ਨੱਚਣ। ਬਹੁਤ ਵਧੀਆ ਨੇਚਰ ਹੈ ਇਹਨਾਂ ਦਾ। ਇਹ ਹੁਣ ਗਏ ਹੋਏ ਨੇ ਕੈਨੇਡਾ ਦੇ PR ਨੇ ਇਹ। ਹੁਣੀ ਆਏ ਸੀ ਵਾਪਸ ਤੇ ਹੁਣ ਵੀ ਜਾਣਾ ਬਸ 15-20 ਦਿਨਾਂ ਨੂੰ ਵਿਚਾਰੇ ਨੇ। ਥੋੜ੍ਹੇ ਦਿਨਾਂ 'ਚ ਹੀ ਬਸ ਰਿਸ਼ਤਾ ਹੋ ਗਿਆ ਤੇ ਚਲੋ ਜੀ, ਹੁਣ ਹੋ ਗਈ ਮੈਰਿਜ। ਵਾਹਿਗੁਰੂ ਜੀ ਤੰਦਰੁਸਤੀਆਂ ਬਖਸ਼ਣ ਵੀਰ ਨੂੰ। ਤੇ ਬਹੁਤ ਵਧੀਆ ਬੈਸਟ ਫਰੈਂਡ ਨੇ ਮੇਰੇ ਹਸਬੈਂਡ ਦੇ। ਤੇ ਇਹ ਹੈਗੇ ਜੀ ਕੈਨੇਡਾ PR, 3-4 ਸਾਲ ਹੋ ਗਏ ਇਹਨਾਂ ਨੂੰ ਸ਼ਾਇਦ ਗਿਆ ਨੂੰ। ਤੇ ਆਪਾਂ ਹੁਣ ਬਰਾਤ ਦਾ vlog ਤੁਹਾਡੇ ਨਾਲ ਸਾਂਝਾ ਕਰਾਂਗੇ ਜੇ ਆਪਾਂ ਗਏ ਤਾਂ, ਕਿਉਂਕਿ ਤੁਹਾਨੂੰ ਵੀ ਪਤਾ ਹੈ ਨਾ ਪਸ਼ੂਆਂ ਨਾਲ ਔਖਾ ਹੋ ਜਾਂਦਾ। ਤੇ ਜੇ ਗਏ ਤਾਂ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਤੇ ਅੱਜ ਵਾਲਾ vlog ਬਸ ਇੰਨਾ ਕੁ। ਆਪਾਂ ਮਿਲਾਂਗੇ ਹੁਣ ਨੈਕਸਟ vlog ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਸਾਰੇ ਵਲੋਗਾਂ ਜਿੰਨਾ ਇਹਨੂੰ ਵੀ ਪਿਆਰ ਦਿਓ। ਬਾਏ।